ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿੱਦਾਂ ਕਿ ਹਰ ਇੱਕ ਨੂੰ ਪਸ਼ੂਆਂ ਦਾ ਸ਼ੌਂਕ ਹੁੰਦਾ ਹੈ ਤੇ ਹਰ ਇੱਕ ਨੂੰ ਦੋਸਤੋ ਘੋੜਿਆਂ ਦਾ ਸ਼ੌਂਕ ਆ, ਇਸੇ ਤਰ੍ਹਾਂ ਦੋਸਤੋ ਇੱਕ ਵਿਲੱਖਣ ਜਿਹਾ ਸ਼ੌਂਕ ਆ ਜਿਹੜੇ ਵੀਰਾਂ ਨੂੰ ਹੁੰਦਾ ਦੋਸਤੋ, ਉਹਨਾਂ ਨੂੰ ਤਕਰੀਬਨ ਜਿਹੜਾ ਪਤਾ ਹੈ ਡੌਗ ਦਾ, ਜਿਹੜਾ ਦੋਸਤੋ ਸਟੱਡ ਫਾਰਮ ਦਾ, ਡੌਗ ਦੀ ਜਿਹੜੀ ਸਾਂਭ ਸੰਭਾਲ ਆ ਦੋਸਤੋ ਹਰ ਇੱਕ ਐਨੀਮਲ ਦੀ ਉਸ ਵੀਰ ਨੂੰ ਪਤਾ ਹੁੰਦੀ ਜਿਹੜਾ ਉਸ ਕਿੱਤੇ ਦੇ ਵਿੱਚ ਹੁੰਦਾ, ਚਾਹੇ ਉਹ ਮੱਝਾਂ ਦਾ, ਚਾਹੇ ਘੋੜਿਆਂ ਦਾ, ਚਾਹੇ ਉਹ ਡੌਗ ਦਾ।
ਅੱਛਾ ਰਵੀ ਨਾ।
ਅੱਜ ਜਿੱਥੇ ਤੁਹਾਨੂੰ ਆਪਾਂ ਲੈ ਕੇ ਆਏ ਦੋਸਤੋ, ਪਿੰਡ ਰਸੂਲਪੁਰ ਨਹਿਰਾਂ ਹੈਗਾ, ਬਿਲਕੁਲ ਤਰਨ ਤਾਰਨ ਤੋਂ ਕਿੱਲਾ ਕਿਲੋ ਦੋ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਦੋਸਤੋ ਇਹ ਪਿੰਡ ਹੈਗਾ ਤੇ ਬਹੁਤ ਵੱਡਾ ਜਿਹੜਾ ਸ਼ੌਂਕ ਹੈਗਾ। ਵੀਰ Onkar ਦੇ ਨਾਲ ਤੁਹਾਨੂੰ ਮਿਲਾਉਣਾ ਹੈ ਆਪਾਂ। ਤੇ ਜਿਹੜੇ ਤੁਹਾਨੂੰ ਦੋਸਤੋ ਮੇਲ ਮੇਰੇ ਪਿੱਛੇ ਤੁਹਾਨੂੰ ਵੇਖਣ ਵਿੱਚ ਨਜ਼ਰ ਆਉਣਗੇ, ਲੈਬਰਾ ਮੇਲ ਤੇ ਫੀਮੇਲ ਬੱਚੇ, ਤੇ ਬਹੁਤ ਚੰਗੀ ਕੁਆਲਿਟੀ ਦੇ ਵੀਰ ਨੇ ਇਹ ਜਿਹੜੇ ਡੌਗ ਨੇ ਤਿਆਰ ਕੀਤੇ ਨੇ। ਇੱਕ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੋਸਤੋ ਦੱਸ ਦਵਾਂ, ਇੱਥੇ ਤੁਹਾਨੂੰ ਬਿਲਕੁਲ ਸਟੱਡ ਸਟੱਡ ਵੀ ਹੈਗੇ ਆ ਵੀਰ ਦੇ ਕੋਲ ਮੇਲ, ਤੇ ਜਿਹੜੇ ਬੱਚੇ ਹੈਗੇ ਆ ਦੋਸਤੋ ਤੁਹਾਨੂੰ ਐਵਰੀ ਟਾਈਮ ਜਿਹੜੇ ਪ੍ਰੋਵਾਈਡ ਹੋ ਜਾਣਗੇ ਇੱਥੇ। ਲੈਬਰੇ ਦੇ ਬੱਚੇ ਤੁਸੀਂ ਖਰੀਦਣਾ ਚਾਹੁੰਦੇ ਹੋ, ਬਹੁਤ ਚੰਗੀ ਕੁਆਲਿਟੀ ਦੇ ਦੋਸਤੋ ਤੁਹਾਨੂੰ ਬੱਚੇ ਮਿਲਣਗੇ। ਪੂਰੀ ਗੱਲਬਾਤ ਆਪਾਂ ਵੀਰ Onkar ਦੇ ਨਾਲ ਕਰਨੀ ਆ, ਕਿੰਨੀ ਰੇਂਜ ਦਾ ਬੱਚਾ ਹੈਗਾ, ਕੀ ਪ੍ਰਾਈਸ ਆ ਬੱਚੇ ਦੇ, ਇੱਕ ਨਾਰਮਲ ਬੱਚਿਆਂ ਦੇ ਪ੍ਰਾਈਸ ਕੀ ਹੁੰਦੇ ਆ, ਇੱਕ ਜਿਹੜਾ ਵਧੀਆ ਕੁਆਲਿਟੀ ਦਾ ਬੱਚਾ ਉਹਦੇ ਪ੍ਰਾਈਸ ਕੀ ਹੁੰਦੇ ਨੇ। ਆਪਾਂ ਟੋਟਲੀ ਜਿਹੜੀ ਗੱਲ ਆ ਬਾਈ Onkar ਦੇ ਨਾਲ ਕਰਾਂਗੇ ਤੇ ਉਹਦੇ ਸ਼ੌਂਕ ਬਾਰੇ ਪੁੱਛਾਂਗੇ, ਜਾਣਾਂਗੇ ਵੀ ਕਦੋਂ ਤੋਂ ਸ਼ੌਂਕ ਵੀਰ ਦਾ ਰਿਹਾ ਹੈਗਾ ਤੇ ਕਿੰਨੇ ਟਾਈਮ ਤੋਂ ਜਿਹੜਾ ਇਹ ਕੰਮ ਕਰਦੇ ਆ ਰਹੇ ਨੇ। ਚੱਲਦੇ ਆ ਵੀਰ Onkar ਦੇ ਕੋਲ। ਆਜੋ ਵੀਰ Onkar ਜੀ, ਹੋਰ ਸੁਣਾਓ ਜੀ, ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਸਤਿ ਸ੍ਰੀ ਅਕਾਲ ਜੀ। ਤੇ ਵੀਰ Onkar, ਆਪਣੇ ਕੋਲ ਡੌਗ ਦਾ ਕੰਮ ਹੈਗਾ, ਸਟੱਡ ਆਪਣੇ ਕੋਲ ਆ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਕਿੰਨੇ ਕੁ ਲੰਮੇ ਟਾਈਮ ਤੋਂ ਆਪਾਂ ਕੰਮ ਕਰਦੇ ਆ ਰਹੇ ਹਾਂ?
ਆਪਾਂ ਨੂੰ ਵੀਰੇ ਕੁਝ ਪੰਜ ਛੇ ਸਾਲ ਹੋ ਗਏ ਆ ਡੋਗ ਰੱਖੇ ਨੂੰ।
ਠੀਕ ਹੈ ਜੀ।
ਹਾਂਜੀ, ਪਹਿਲਾਂ ਚਲੋ ਵੀ ਇੱਕ ਦੋ ਰੱਖੇ ਸੀਗੇ, ਬਾਅਦ ਚ ਇਦਾਂ ਹੀ ਕਦੀ ਕੋਈ ਵੱਧ ਹੋ ਗਿਆ, ਘੱਟ ਹੋ ਗਿਆ।
ਜੀ।
ਹਾਂਜੀ, ਹੁਣ ਜਾਨਵਰ ਘਟਾਏ ਆ, ਪਹਿਲਾਂ ਸਗੋਂ ਦਸ ਪੰਦਰਾਂ ਹੈਗੇ ਸੀਗੇ।
ਪਹਿਲਾਂ ਦਸ ਪੰਦਰਾਂ ਸੀ।
ਹਾਂਜੀ ਹਾਂਜੀ ਹਾਂਜੀ।
ਇਸ ਟਾਈਮ ਆਪਣੇ ਕੋਲ ਮੇਲ ਕਿੰਨੇ ਆ ਤੇ ਫੀਮੇਲ ਕਿੰਨੇ ਆ ਜੀ?
ਆਪਣੇ ਕੋਲ ਜਿਹੜੇ ਇਹਨਾਂ ਦੇ ਬੱਚੇ ਤੇ ਚਲੋ ਆਉਂਦੇ ਜਾਂਦੇ ਰਹਿੰਦੇ ਆ, ਹੁਣ ਵੀ ਬੱਚੇ ਆਪਣੇ ਕੋਲ ਹੈਗੇ ਆ ਇਹਨਾਂ ਦੇ, ਦੋ ਦੋ ਤਿੰਨ ਤਿੰਨ ਮਹੀਨੇ ਦੇ ਬੱਚੇ ਆਪਣੇ ਕੋਲ ਪਏ ਆ ਇਹਨਾਂ ਦੇ।
ਹੂੰ ਹਾਂਜੀ,
ਤੇ ਜਿਹੜਾ ਹੈਗਾ ਸਟੱਡ ਇਸ ਟਾਈਮ ਆਪਣੇ ਕੋਲ ਇੱਕ ਹੀ ਆ, ਤੇ ਜਿਹੜੀਆਂ ਘਰੇ ਫੀਮੇਲ ਤਿੰਨ ਆ। ਬਾਕੀ ਜਿਹੜੇ ਆਪਣੇ ਸੱਜਣ ਬੇਲੀ ਆ ਬਾਹਰ, ਉਹਨਾਂ ਕੋਲ ਆਪਣੇ ਕੁਝ ਤਿੰਨ ਚਾਰ ਫੀਮੇਲ ਬਾਹਰ ਆ, ਦੋ ਸਟੱਡ ਬਾਹਰ ਨੇ ਆਪਣੇ।
ਠੀਕ ਆ।
ਹਾਂਜੀ।
ਤੇ ਮੀਟਿੰਗ ਹੁਣ ਜਿਹੜੀਆਂ ਅੱਗੇ ਆਪਣੀ ਮੀਟਿੰਗ ਹੋਈ ਆ, ਗੱਭਣ ਠਹਿਰੀਆਂ ਨੇ, ਉਹ ਕਿੰਨੀਆਂ ਕੁ ਆਪਣੇ ਕੋਲ ਫੀਮੇਲ ਇਸ ਟਾਈਮ ਹੈਗੀ ਆ ਜੀ?
ਉਹ ਆਪਣੇ ਕੋਲ ਕੁਝ ਸੱਤ ਤੋਂ ਅੱਠ ਫੀਮੇਲ ਜਿਹੜੀਆਂ ਕਨਸੀਵ ਹੋਈਆਂ ਆਪਣੇ ਡੌਗ ਤੋਂ, ਜਿਹੜੀਆਂ ਮੇਟ ਹੋ ਕੇ ਗਈਆਂ ਬਾਹਰ, ਤੇ ਉਹਨਾਂ ਦੇ ਬੱਚੇ ਆਪਣੇ ਕੋਲ ਕੁਝ ਦਸ ਦਿਨਾਂ 'ਚ, ਮਹੀਨੇ 'ਚ, ਡੇਢ ਮਹੀਨੇ ਦੇ ਵਿੱਚ ਵਿੱਚ ਆਪਣੇ ਕੋਲ ਬੱਚੇ ਉਹਨਾਂ ਦੇ ਆਉਣਗੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਆਉਣ ਵਾਲੇ ਆ।
ਹਾਂਜੀ।
ਤੇ ਠੀਕ ਆ। ਇੱਕ Onkar ਵੀਰੇ, ਇਹ ਕਦੋਂ ਤੋਂ ਜਿਹੜਾ ਆਪਣਾ ਪੇਸ਼ਾ ਕਦੋਂ ਤੋਂ ਚੱਲਦਾ ਆ ਰਿਹਾ, ਪ੍ਰੋਫੈਸ਼ਨ ਕਦੋਂ ਤੋਂ ਬਣਿਆ, ਇਹਦੇ ਬਾਰੇ ਖੁੱਲ੍ਹ ਕੇ ਦੱਸੋ ਆਪਣੇ ਵੀਰਾਂ ਨੂੰ, ਕਦੋਂ ਕਦੋਂ ਆਪਾਂ ਕੰਮ ਕਰਦੇ ਆ ਰਹੇ?
ਇਹ ਤੇ ਜੀ ਇਹ ਜੀ ਪੜ੍ਹਨ ਦੇ ਨਾਲ ਨਾਲ ਹੀ ਸ਼ੌਂਕ ਸੀਗਾ ਆਪਾਂ ਨੂੰ, ਤੇ ਬਾਰ੍ਹਵੀਂ ਹੈ ਜਿਹੜੀ ਆਪਾਂ ਬਾਰਾਂ ਪਾਸ ਆ, ਬਾਰ੍ਹਵੀਂ ਆਪਾਂ ਕੀਤੀ ਦੋ ਹਜ਼ਾਰ ਤੇਰਾਂ ਦੇ ਵਿੱਚ।
ਹਾਂਜੀ ਜੀ।
ਉਦੋਂ ਤੋਂ ਹੀ ਇੱਕ ਫੀਮੇਲ ਰੱਖੀ, ਦੋ ਫੀਮੇਲ ਰੱਖੀ, ਚਲੋ ਰੱਖੇ ਚਾਅ ਨਾਲ ਸ਼ੌਂਕ ਨਾਲ ਰੱਖੇ ਸੀਗੇ ਪਹਿਲਾਂ, ਤੇ ਸ਼ੌਂਕ ਦੇ ਨਾਲ ਨਾਲ ਆਪਾਂ ਇਹਨੂੰ ਬਿਜ਼ਨਸ ਦੇ ਵਿੱਚ ਬਦਲ ਲਿਆ।
ਹੂੰ ਹੂੰ
ਹਾਂਜੀ, ਵੀ ਪਹਿਲਾਂ ਹੀ ਆਪਣੇ ਕੋਲ ਬੱਚੇ ਉਦੋਂ ਕੁਝ ਪੱਚੀ ਸੌ ਦੀ ਫੀਮੇਲ, ਪੰਜ ਪੰਜ ਹਜ਼ਾਰ ਦਾ ਮੇਲ ਵੇਚਦਾ ਸੀਗਾ।
ਸਟਾਰਟਿੰਗ ਤੇ।
ਹਾਂਜੀ, ਜਿਹੜਾ ਹੁਣ ਇਹਨਾਂ ਦਾ ਰੇਟ ਹੈਗਾ ਜੀ ਵੀਰ ਜੀ, ਦਸ ਤੋਂ ਪੰਦਰਾਂ ਹਜ਼ਾਰ ਤੋਂ ਬੱਚਾ ਮੇਲ ਸਟਾਰਟ ਹੋ ਜਾਂਦਾ ਵਾ, ਕੁਝ ਪੱਚੀ ਹਜ਼ਾਰ ਦਾ, ਪੰਜਾਹ ਹਜ਼ਾਰ ਦਾ, ਲੱਖ ਦਾ ਬੱਚਾ ਲੈਬਰਾ ਦਾ ਆਪਣੇ ਕੋਲ ਅਵੇਲੇਬਲ ਹੁੰਦਾ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਉਹਦੇ 'ਚ ਇਹ ਹੈਗੇ ਜੀ ਬੱਚੇ ਕੁਝ ਪੇਪਰਾਂ ਵਾਲੇ ਨੇ, ਕੁਝ ਵਿਦਆਊਟ ਪੇਪਰ ਨੇ।
ਹੂੰ
ਜਿਵੇਂ ਆਪਾਂ ਹੁਣ ਆਪਾਂ ਦੇਖ ਲੈਨੇ ਮੱਝਾਂ ਗਾਂ ਦੇ ਵਿੱਚ ਬਲੱਡ ਲਾਈਨ, ਇਹਨਾਂ ਦੀ ਬਲੱਡ ਲਾਈਨ ਤੇ ਕੰਮ ਚੱਲ ਰਿਹਾ ਜੀ।
ਬਿਲਕੁਲ। ਹੂੰ ਅੱਛਾ ਜੀ, ਇੱਕ Onkar ਵੀਰੇ, ਇੱਕ ਪੇਪਰ ਜਿਵੇਂ ਆਪਾਂ ਡੌਗ ਸ਼ੋਅ ਦੇ ਵਿੱਚ ਪਾਉਣਾ, ਡੌਗ ਪਾਉਣਾ, ਕਈ ਵੀਰਾਂ ਨੂੰ ਨੌਲੇਜ ਵੀ ਨਹੀਂ ਹੈਗੀ ਗੀ, ਪਰ ਜਿਹੜੇ ਵੀਰ ਜਾਣਕਾਰ ਨੇ ਮੈਨੂੰ ਪਤਾ ਹੈ ਵੀ ਚਲੋ ਅੱਗੇ ਜਾਣਕਾਰੀ ਸ਼ੇਅਰ ਕਰਦੇ ਆ।
ਹਾਂਜੀ। ਅੱਛਾ। ਹਾਂਜੀ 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 ਹਾਂਜੀ
ਇੱਕ ਕੇ ਵਾਈ ਸੀ ਜਿਹੜੇ ਪੇਪਰ ਹੁੰਦੇ ਆ, ਉਹਦਾ ਕੀ ਪਰਿਭਾਸ਼ਾ ਹੁੰਦੀ, ਮਦਰ ਤੇ ਫਾਦਰ ਦੀ ਕੀ ਬਲੱਡ ਲਾਈਨ?
ਹਾਂਜੀ ਹਾਂਜੀ। ਉਹ ਹੁਣ ਜਿੱਦਾਂ ਮੰਨ ਲਈਏ ਆਪਾਂ ਵੀਰ ਜੀ, ਆਪਣਾ ਇਹ ਡੌਗ ਹੈਗਾ ਵਾ, ਇਹ ਵੀ ਵਿਦ ਪੇਪਰ ਆ ਤੇ ਹਾਂਜੀ, ਫੀਮੇਲ ਸਾਰੀਆਂ ਆਪਣੀਆਂ ਵਿਦ ਪੇਪਰ ਹੀ ਆ ਜੀ ਨਾਲ।
ਹਾਂਜੀ, ਆ ਦਿਖਾਈਏ ਮਾੜਾ ਜੀ। ਹਾਂਜੀ ਹਾਂਜੀ ਹਾਂਜੀ
ਹਾਂਜੀ, ਹੁਣ ਜੇ ਆਪਣੇ ਕੋਲ ਪਹਿਲਾਂ ਵੀ ਚੰਗੀ ਕੁਆਲਿਟੀ ਹੋਊਗੀ ਨਾ, ਤੇ ਪੇਪਰਾਂ ਦਾ ਵੀ ਚਲੋ ਕਈ ਵੀਰ ਤੇ ਬਿਨਾਂ ਆਪਣਾ ਲਾ ਲੈਂਦੇ ਆ ਪੇਪਰ, ਜਾਲੀ ਪੇਪਰ ਜਿਹਨੂੰ ਆਪਾਂ ਕਹਿ ਲੈਂਦੇ ਆ ਵੀ ਕੋਈ ਗੱਲਬਾਤ ਹਾਂਜੀ ਹਾਂਜੀ ਹਾਂਜੀ, ਡੁਪਲੀਕੇਟ ਪੇਪਰ ਵੀ ਕਈ ਭਰਾ ਲਾਈ ਲਾ ਕੇ ਵੇਚੀ ਜਾਂਦੇ ਆ।
ਹਾਂਜੀ। ਮਤਲਬ ਕਿ ਉਹਦੇ ਵਿੱਚ ਵੀ ਡੁਪਲੀ ਡੁਪਲੀਕੇਸੀ ਉਹਦੇ ਵਿੱਚ ਵੀ ਹੈਗੀ ਆ। ਹੂੰ
ਬਾਕੀ ਮੇਨ ਗੱਲ ਇਹ ਆ ਵੀ ਕੁਆਲਿਟੀ ਵਿਕਣੀ ਆ, ਹਨਾ?
ਕੁਆਲਿਟੀ ਵਿਕਣੀ ਆ।
ਕੁਆਲਿਟੀ ਆ ਤੇ ਚਲੋ ਪੇਪਰਾਂ ਦੇ ਨਾਲ ਨਾਲ ਕੁਆਲਿਟੀ ਹੋਣੀ ਚਾਹੀਦੀ ਆ, ਤੇ ਫੇਰ ਹੀ ਬੱਚੇ ਦਾ ਅੱਗੇ ਮੁੱਲ ਪੈਂਦਾ।
ਹਾਂਜੀ, ਪੈਂਦਾ।
ਜੇ ਆਪਾਂ ਇੱਕ ਗੱਲ ਕਰਦੇ ਵੀ ਬਿਨਾਂ ਪੇਪਰ ਤੋਂ ਵੀ ਬੱਚਾ ਆਪਾਂ ਵੇਚਣਾ, ਚੰਗਾ ਬੱਚਾ ਜੇ ਆਪਾਂ ਤੀਹ ਦਾ ਪੇਪਰ ਲਾ ਕੇ ਵੇਚਦਾ, ਪੱਚੀ ਦਾ ਬਿਨਾਂ ਪੇਪਰ ਤੋਂ ਵੀ ਬੱਚਾ ਵੇਚਦਾ।
ਹੂੰ ਹਾਂਜੀ। ਅੱਛਾ ਜੀ, ਠੀਕ।
ਹਾਂਜੀ, ਕਿਉਂਕਿ ਆਪਣੇ ਇੱਥੇ ਵੇਚ ਜਾਂਦੇ ਬਿਨਾਂ ਪੇਪਰ ਤੋਂ ਕਈ, ਮੰਨ ਲਓ ਵੀ ਕਈਆਂ ਵੀਰਾਂ ਨੂੰ ਪੇਪਰ ਬਾਰੇ ਕੋਈ ਨਹੀਂ ਨੌਲੇਜ ਜਾਂ ਕੁਛ ਵੀ ਆ, ਉਹ ਆਂਦੇ ਵੀ ਸਾਨੂੰ ਪੇਪਰਾਂ ਦਾ ਤੇ ਕੋਈ ਹੈ ਨਹੀਂ, ਸਾਨੂੰ ਬੱਚਾ ਚੰਗਾ ਚਾਹੀਦਾ, ਪੱਚੀ ਲਾ ਲਓ, ਤੀਹ ਲਾ ਲਓ, ਕੋਈ ਚੱਕਰ ਨਹੀਂ ਗਾ।
ਹੂੰ ਬੱਚਾ ਚੰਗਾ ਚਾਹੀਦਾ।
ਹਾਂਜੀ।
ਬਿਲਕੁਲ ਬਿਲਕੁਲ। ਤੇ ਡੌਗ ਵੀਰ ਜੀ ਪਾਰਟੀਸਪੇਟ ਆਪਾਂ ਕਿੰਨੇ ਕੁ ਮੇਲਿਆਂ ਦੇ ਵਿੱਚ, ਕਿੰਨੇ ਕੁ ਸ਼ੋਅ ਤੇ ਕਰ ਚੁੱਕੇ ਹਾਂ?
ਆਪਣੇ ਕੋਲ ਸੀਗਾ ਜਿਹੜਾ ਬਲੈਕ ਅੱਗੇ ਸੀਗਾ, ਆਪਾਂ ਵੀਡੀਓ ਦੇ ਵਿੱਚ ਵਿਖਾ ਦਿਆਂਗੇ। ਉਹ ਬਲੈਕ ਡੌਗ ਸੀਗਾ ਆਪਾਂ ਜਿਹੜਾ ਲਾਉਨੇ ਹਾਂ ਸ਼ੋਅ ਦੇ ਵਿੱਚ, ਉਹ ਕਿਸ ਕਾਰਨ ਐਕਸਪਾਇਰ ਹੋ ਗਿਆ।
ਹਾਂਜੀ। ਐਕਸਪਾਇਰ ਹੋ ਗਿਆ। ਹਾਂ।
ਹਾਂਜੀ, ਤੇ ਇਹਨਾਂ ਦੇ ਵਿੱਚੋਂ ਇਹ ਆ ਵੀ ਚਲੋ ਆਪਾਂ ਮੇਲਿਆਂ ਤੇ ਖੜੀਦੇ ਆ, ਵੈਸੇ ਜਿਹੜਾ ਰਿੰਗ 'ਚ ਡੌਗ ਲਾਈਦਾ ਸੀਗਾ ਨਾ, ਉਹ ਆਪਣੇ ਡੌਗ ਦਾ ਨਾਂ ਹੈਗਾ ਜੀ ਐਰਿਕ।
ਹੂੰ ਹੂੰ ਜੀ।
ਹਾਂਜੀ, ਬਲਜੀਤ ਭੁੱਲਰ ਵਾਲੇ ਡਫਰ ਦਾ ਸੰਨ ਸੀਗਾ ਉਹ, ਚਾਰ ਸਾਲ ਉਮਰ ਸੀਗੀ ਉਹਦੀ, ਉਹ ਕੁਝ ਤਿੰਨ ਕੁ ਮਹੀਨਿਆਂ ਤੋਂ ਐਕਸਪਾਇਰ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ, ਉਹ ਆਪਾਂ ਮੇਨ ਆਪਣਾ ਹੈਗਾ ਸੀਗਾ ਡੌਗ ਬਲੈਕ ਕਲਰ ਦੇ ਵਿੱਚ, ਉਹੀ ਆਪਾਂ ਸ਼ੋਅ ਦੇ ਵਿੱਚ ਰਿੰਗ 'ਚ ਲਾਈਦਾ।
ਠੀਕ ਹੈ ਜੀ। ਹੂੰ
ਸ਼ੋਅ 'ਚ ਹੁਣ ਖੜਨ ਨੂੰ ਆਪਾਂ ਸਾਰੇ ਡੌਗ ਸ਼ੋਅ 'ਚ ਲੈ ਜਾਈਦੇ, ਪਰ ਜਿਹੜਾ ਰਿੰਗ 'ਚ ਲਾਈਦਾ ਹੈ ਨਾ, ਰਿੰਗ 'ਚ ਡੌਗ ਆਪਣਾ ਉਹੀ ਲੱਗਦਾ ਸੀਗਾ ਮੇਨ।
ਜੀ। ਉਹ ਬਲੈਕ ਲੱਗਦਾ ਸੀ।
ਹਾਂਜੀ ਹਾਂਜੀ।
ਅਸੋ ਦੋਸਤੋ, ਮੈਂ ਤੁਹਾਡੇ ਧਿਆਨ ਦੇ ਵਿੱਚ ਦਿਵਾਉਣਾ ਚਾਹਣਾ, ਵੀਰ ਦੇ ਕੋਲ ਬਲੈਕ ਡੌਗ ਸੀਗਾ ਇੱਕ ਕਾਲੇ ਰੰਗ ਦਾ ਜਿਹੜਾ ਦੋਸਤੋ ਇੱਕ ਲੈਬਰੇ ਸੀਗਾ, ਬਹੁਤ ਵਧੀਆ ਚੰਗੀ ਕੁਆਲਿਟੀ ਦਾ ਡੌਗ ਸੀ ਤੇ ਉਹ ਰਿੰਗ ਦੇ ਵਿੱਚ ਲੱਗਦਾ ਸੀਗਾ। ਤੇ ਨਾਮ ਵੀ ਉਹ ਆਪਣਾ Onkar ਵੀਰੇ, ਨਾਮ ਵੀ ਉਹਨੇ ਪ੍ਰਾਈਜ਼ ਹਾਸਲ ਕੀਤੇ।
ਹਾਂ ਹਾਂ, ਉਹ ਆਪਣੇ ਕੋਲ ਪਹਿਲਾਂ ਆਪਣੇ ਕਿਸੇ ਸੱਜਣ ਬੇਲੀ ਕੋਲ ਸੀਗਾ, ਉਹਨੇ ਵੀ ਇੱਕ ਦੋ ਰਿੰਗ 'ਚ ਲਾਇਆ, ਕਦੇ ਫਸਟ ਆ ਗਿਆ, ਥਰਡ ਆ ਗਿਆ, ਸੈਕਿੰਡ ਆ ਗਿਆ।
ਹਾਂਜੀ,
ਆਪਣੇ ਕੋਲ ਤੇ ਆਪਾਂ ਇੱਕੋ ਰਿੰਗ ਦੇ ਵਿੱਚ ਲਾਇਆ ਸੀਗਾ, ਅੰਮ੍ਰਿਤਸਰ ਸ਼ੋਅ ਹੋਇਆ ਸੀਗਾ, ਉਦੋਂ ਸੈਕਿੰਡ ਆਇਆ ਸੀਗਾ ਉਹ। ਤੇ ਬਾਅਦ ਵਿੱਚ ਚਲੋ ਅਗਲੇ ਸਾਲ ਆਪਾਂ ਕੁਝ ਕਾਰਨਾਂ ਕਰਕੇ ਨਹੀਂ ਖੜਿਆ ਨੂੰ ਕੁਝ ਵੀ, ਉਹ ਤੋਂ ਬਾਅਦ ਐਰਕੀ ਆਪਣੇ ਕੋਲ ਨਹੀਂ ਰਿਹਾ।
ਠੀਕ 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 ਹੈ,
ਤੇ ਬਾਕੀ ਇਹ ਵੀ ਚਲੋ ਆਪਾਂ ਉਹਦੇ ਬੱਚੇ ਆਪਣੇ ਕੋਲ ਗਾਂਹ ਤਿਆਰ ਹੋਣ ਡਏ ਆ, ਉਹਦੇ ਬੱਚੇ ਆਪਾਂ ਰਿੰਗ 'ਚ ਲਾਵਾਂਗੇ ਅੱਗੇ।
ਠੀਕ ਆ। ਹੂੰ ਸੋ ਦੋਸਤੋ, ਦਸ ਹਜ਼ਾਰ ਤੋਂ ਲੈ ਕੇ ਵੀਰ ਦੇ ਕੋਲ ਕੁਆਲਿਟੀ ਉਹ ਮਿਲਣੀ ਹੈ ਤੁਹਾਨੂੰ ਦਸ ਪੰਦਰਾਂ ਹਜ਼ਾਰ ਦਾ ਵੀ ਜਿਹੜਾ ਮੇਲ ਤੁਹਾਨੂੰ ਮਿਲ ਜੂਗਾ, ਸੱਤ ਹਜ਼ਾਰ ਦਾ ਵੀ ਮਿਲ ਜੂਗਾ।
ਹਾਂਜੀ।
ਪਰ ਮੈਂ ਹੁਣ ਵੀਰ ਤੋਂ ਉਹ ਪੁੱਛੂੰਗਾ ਵੀ ਪਝੱਤਰ ਸੌ ਵਾਲਾ ਵੀ ਆਪਾਂ ਜਿਹੜਾ ਇੱਕ ਲੈਬਰੇ ਲੈ ਆਉਣੇ ਆ ਘਰੇ, ਇੱਕ ਤੁਹਾਨੂੰ ਪੱਚੀ ਹਜ਼ਾਰ ਪੈਂਤੀ ਹਜ਼ਾਰ ਪਲੱਸ, ਕੀਮਤ ਕੋਈ ਅੰਤ ਨਹੀਂ ਗੀ ਜਿੱਦਾਂ ਜਿੱਦਾਂ ਦੀ ਕੁਆਲਿਟੀ ਆ। Onkar ਵੀਰ, ਇੱਕ ਦੱਸੀਏ ਵੀ ਇੱਕ ਉਸ ਕੁਆਲਿਟੀ ਦੇ ਵਿੱਚ ਤੇ ਓਰੀਜਨਲਿਟੀ ਵਿੱਚ ਕੀ ਫਰਕ ਹੈਗਾ, ਉਹ ਬੱਚਾ ਕਿੱਦਾਂ ਦਾ ਵੇਖਣ ਦੇ ਵਿੱਚ ਲੱਗੂਗਾ?
ਫਰਕ ਵੀਰ ਜੀ ਪਝੱਤਰ ਸੌ ਜਾਂ ਪੰਜ ਹਜ਼ਾਰ ਵਾਲੇ ਬੱਚੇ ਦੇ ਵਿੱਚ ਜਾਂ ਪੰਜੀ ਹਜ਼ਾਰ ਵਾਲੇ ਬੱਚੇ 'ਚ ਇਹ ਫਰਕ ਆ ਵੀ ਵੀਰ ਨੂੰ ਆਖੂੰਗਾ ਵੀ ਫੀਮੇਲਾਂ ਆਪਣੀਆਂ ਵਿਖਾ ਦੇਵੇ ਨਾਲ।
ਆ ਵਿਖਾ ਦਿਓ ਬਈ ਰਾਜੇ, ਮਾਰ ਕੈਮਰਾ ਇਹਨੂੰ।
ਹੁਣ ਇਹੀ ਫੀਮੇਲ ਹੈ ਨਾ ਆਪਣੀ, ਇਹ ਫੀਮੇਲ ਲਾ ਲਓ ਜਾਂ ਜਿਹੜੀ ਫੀਮੇਲ ਬੈਠੀ ਹੋਈ ਆ, ਇਹਨਾਂ ਫੀਮੇਲ ਦੇ ਨਾਲ ਆਪਾਂ ਕੋਈ ਹੌਲਾ ਜਾਂ ਨਾਰਮਲ ਕੁਆਲਿਟੀ ਦਾ ਲੈਬਰਾ ਸਟੱਡ ਲਾ ਲਾਂਗੇ ਨਾ, ਉਹ ਬੱਚੇ ਆਉਣੇ ਆਪਣੇ ਉਹੀ ਕੁਆਲਿਟੀ ਦੀ ਡੰਡ ਲੱਥ ਜਾਣੀ ਸਾਰੀ।
ਹਾਂਜੀ ਹਾਂਜੀ।
ਹੁਣ ਇਹ ਸਟੱਡ ਤੁਹਾਡੇ ਸਾਹਮਣੇ ਖੜਾ ਜਿਹੜਾ, ਇਹ ਸਟੱਡ ਆਪਾਂ ਲਾ ਦਿਆਂਗੇ, ਇਹਦਾ ਬੱਚਾ ਹੱਸ ਕੇ ਵਿਕਣਾ ਪੱਚੀ ਦਾ, ਤੀਹ ਦਾ, ਪੈਂਤੀ ਚਾਲੀ ਦਾ ਬੱਚਾ ਹੱਸ ਕੇ ਇੰਨੇ ਦਾ ਵਿਕ ਜਾਂਦਾ ਜੀ।
ਹੂੰ ਇਹ ਇਹ ਮੇਲ ਦਾ ਜੀ।
ਹਾਂ, ਇਹਦਾ ਜੇ ਹੁਣ ਆਪਾਂ ਮੰਨ ਲਓ ਵੀ ਇੱਕ ਗੱਲ ਕਰਨ ਡਿਆ ਹਾਂ ਲੋਕਾਂ ਦੀ, ਜੇ ਬਾਹਰ ਦੀ ਗੱਲ ਕਰੀਏ, ਆਪਾਂ ਆਪਣੇ ਤੋਂ ਗੱਲ ਕਰਾਂਗੇ ਵੀ ਜੇ ਆਪਣੀ ਫੀਮੇਲ ਦੇ ਨਾਲ ਹੀ ਆਪਾਂ ਸਟੱਡ ਚੰਗਾ ਨਹੀਂ ਯੂਜ਼ ਕਰਾਂਗੇ, ਉਹ ਬੱਚੇ ਅੱਗੇ ਨਾਰਮਲ ਹੀ ਆਉਣੇ ਆ ਤੇ ਨਾਰਮਲ ਰੇਟ ਤੇ ਹੀ ਨਿਕਲਣੇ ਆ।
ਹੂੰ ਹਾਂਜੀ।
ਬਾਕੀ ਇਹ ਵੀ ਆਪਾਂ ਚੰਗਾ ਸਟੱਡ ਲਾਵਾਂਗੇ, ਫੀਮੇਲ ਦੀ ਕੇਅਰ ਮੇਨ ਆ।
ਬਿਲਕੁਲ ਬਿਲਕੁਲ ਜੀ,
ਗੱਲ ਇਹ ਆ ਵੀ ਪੰਜਾਹ ਪਰਸੈਂਟ ਕੁਆਲਿਟੀ ਆ ਜਾਂਦੀ, ਪੰਜਾਹ ਪਰਸੈਂਟ ਆਪਣੀ ਡਾਈਟ ਤੇ ਡਿਪੈਂਡ ਕਰਦਾ ਆਪਾਂ ਡਾਈਟ ਕੀ ਦੇ ਰਹੇ ਆ।
ਬਿਲਕੁਲ ਬਿਲਕੁਲ।
ਹਾਂਜੀ, ਤੇ ਡਾਈਟ ਤੇ ਹਾਂਜੀ
ਕਈ ਹਾਂਜੀ ਕਈ ਵਾਰ Onkar ਵੀਰ ਕੀ ਹੁੰਦਾ ਹੈ ਵੀ ਬੱਚੇ ਓਰੀਜਨਲ ਪਿਓਰ ਲੈ ਜਾਂਦੇ ਆ ਆਪਣੇ ਦੋਸਤ, ਤੇ ਉਹ ਅੱਗੋਂ ਕੇਅਰ ਨਾ ਕਰਦੇ, ਕੇਅਰ ਕਰਨ ਦੇ ਨਾ ਬਾਵਜੂਦ ਵੀ ਬੱਚਾ ਜਿਹੜਾ ਹੌਲਾ ਰਹਿ ਜਾਂਦਾ, ਲਾਈਟ weight ਜਿਹਾ ਰਹਿ ਜਾਂਦਾ।
ਹਾਂਜੀ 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 ਉਹ ਬਿਲਕੁਲ ਇਹ ਆ ਵੀ ਜਦੋਂ ਹਾਂਜੀ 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 ਹਾਂਜੀ
ਤੇ ਕਈ ਥੋੜੀ ਜਿਹੀ ਦਰਮਿਆਨੀ ਵੀ ਕੁਆਲਿਟੀ ਹੁੰਦੀ ਹੈ ਤੇ ਉਹਦੀ ਵੀ ਡਾਈਟ ਪਲਾਨ ਇੰਨਾ ਕੁ ਚੰਗਾ ਹੁੰਦਾ ਤੇ ਉਹ ਵੀ ਐਂ ਸ਼ੋਅ ਹੁੰਦਾ ਵੀ ਜਿਵੇਂ ਪਤਾ ਨਹੀਂ ਕਿੱਡੀ ਕੁ ਪਿਓਰਿਟੀ ਵਿੱਚ ਆ।
ਹਾਂਜੀ ਉਹੀ ਗੱਲ ਮੇਨ ਡਾਈਟ ਤੇ ਆਉਂਦੀ ਆ। ਜਿੱਦਾਂ ਮੰਨ ਲਓ ਵੀ ਆਪਾਂ ਸ਼ੁਰੂ ਤੋਂ ਫੀਮੇਲ ਸੂਈ ਆ ਤੇ ਸੂਣ ਤੋਂ ਪਹਿਲਾਂ ਚਲੋ ਆਪਾਂ ਫੀਡ ਸਟਾਰਟ ਕਰ ਦਿੰਦੇ ਆ, ਤੇ ਜਿੱਦਾਂ ਜਿੱਦਾਂ ਬੱਚਾ ਹੈਲਥੀ ਹੁੰਦਾ ਵਾ, ਉਸ ਤੋਂ ਬਾਅਦ ਆਪਾਂ ਵੀਹ ਕੁ ਦਿਨ ਤੋਂ ਬੱਚੇ ਨੂੰ ਫੀਡ ਸਟਾਰਟ ਕਰ ਦਿੰਦੇ ਆ।
ਹਾਂਜੀ ਜੀ।
ਫੀਡ ਦਿੰਦੇ ਆ ਆਪਾਂ ਐਗ ਵਗੈਰਾ, ਚਿਕਨ ਵਗੈਰਾ, ਸਾਰਾ ਕੁਝ ਜਿਵੇਂ ਜਿਵੇਂ ਆਪਣਾ ਮੌਸਮ ਦੇ ਹਿਸਾਬ ਨਾਲ ਉਵੇਂ ਆਪਾਂ ਦਿੰਦੇ ਆ।
ਹੂੰ ਹੂੰ ਜੀ।
ਉਹ ਆਪਾਂ ਗਾਹਕ ਨੂੰ ਜਿਹੜਾ ਬੱਚਾ ਮੰਨ ਲਓ ਪੱਚੀ ਦਾ, ਤੀਹ ਹਜ਼ਾਰ ਦਾ ਵੇਚਣਾ, ਮੂੰਹੋਂ ਬੋਲਦਾ ਬੱਚਾ ਆਪਾਂ ਹੈਲਥੀ ਕਰਕੇ ਦੇਵਾਂਗੇ, ਤੇ ਆਪਣੀ ਇਹ ਗਾਰੰਟੀ ਰਹਿੰਦੀ ਵੀ ਅਗਲੇ ਨੂੰ ਪੂਰਾ ਸਮਝਾਈਦਾ ਵਾ ਵੀ ਇਹਨੂੰ ਆਹ ਡਾਈਟ ਅੱਜ ਦੇਣੀ ਆ, ਮਹੀਨੇ ਨੂੰ ਇਹ ਡਾਈਟ ਦੇਣੀ ਆ, ਕਿਉਂਕਿ ਜੇ ਅਗਲੇ ਨੇ ਪੱਚੀ ਤੀਹ ਹਜ਼ਾਰ ਲਾਇਆ ਉਹ ਤੇ ਚਾਲੀ ਪੰਜਾਹ ਹਜ਼ਾਰ ਰੁਪਈਆ ਖਰਚਾ ਕਰਕੇ ਫੇਰ ਹੀ ਉਹਨੇ ਡੌਗ ਅੱਗੇ ਤਿਆਰ ਉਹ ਕਰਨਾ ਵਾ, ਹਨਾ।
ਹੂੰ ਬਿਲਕੁਲ ਬਿਲਕੁਲ।
ਤੇ ਇਹ ਹਿਸਾਬ ਨਾਲ ਹੁਣ ਜਿਹੜੀ ਚੰਗੀ ਕੁਆਲਿਟੀ ਆ, ਕੁਆਲਿਟੀ ਨੂੰ ਆਪਾਂ ਖੁਰਾਕ ਪਾਵਾਂਗੇ ਤੇ ਉਹਨੇ ਦੂਣੀ ਦੱਸਣੀ ਅੱਗੇ ਵੀ ਹਾਂ ਮੈਂ ਖਾਧਾ ਵਾ।
ਹੂੰ
ਜੇ ਕੁਆਲਿਟੀ ਨਹੀਂ ਹੈਗੀ, ਆਪਾਂ ਉਹਨੂੰ ਖੁਰਾਕ ਪਾਉਂਦੇ ਆ ਤੇ ਉਹਨੂੰ ਕੋਈ ਐਡਾ ਕੋਈ ਫਾਇਦਾ ਨਹੀਂਗਾ ਉਹਨੂੰ ਉਹਨੂੰ ਹੁੰਦਾ।
ਬਿਲਕੁਲ।
ਉਹ ਗਾਹਕ ਬਾਅਦ ਚ ਆਂਦਾ ਵੀ ਹਾਂ ਯਾਰ ਪੰਜ ਹਜ਼ਾਰ ਵਾਲਾ ਬੱਚਾ ਉਦੋਂ ਲੈ ਲਿਆ ਤੇ ਕੀ ਬਣ ਗਿਆ, ਤੇ ਜਿਹਨੇ ਲਿਆ ਪੱਚੀ ਹਜ਼ਾਰ ਵਾਲਾ, ਉਹ ਬੱਚਾ ਆਪਣੇ ਆਪ ਹੀ ਉਹਨੂੰ ਰੰਗ ਵਿਖਾਉਂਦਾ ਸਾਲ ਦੇ ਵਿੱਚ ਵਿੱਚ, ਉਹਦਾ ਗਾਂਹ ਵੀ ਵਾਧਾ ਕਰਾਉਂਦਾ ਉਹ ਬੱਚਾ।
ਹੂੰ ਬਿਲਕੁਲ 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 ਬਿਲਕੁਲ।
ਹਾਂਜੀ।
ਕਈ ਵਾਰ ਦੋਸਤੋ ਵੀਰ ਦੇ ਕਹਿਣ ਦਾ ਮਤਲਬ ਇਹ ਆ ਵੀ ਕਈ ਵਾਰ ਪੰਜ ਸੱਤ ਹਜ਼ਾਰ ਵਾਲੀ ਕੁਆਲਿਟੀ ਤੁਸੀਂ ਲਾਓਗੇ ਨਾ ਤੇ ਜਿੰਨੀ ਮਰਜ਼ੀ ਡਾਈਟ ਤੁਸੀਂ ਪਾ ਲਓ, ਉਹ ਚੀਜ਼ ਦੋਸਤੋ ਉਹ ਜਿਹੜਾ ਤੁਹਾਡੇ ਸਾਹਮਣੇ ਬਣ ਕੇ ਪੇਸ਼ ਨਹੀਂ ਹੋਣੀਗੀ ਜਿੱਦਾਂ ਦੀ ਤੁਸੀਂ ਐਕਸੈਪਟ ਕੀਤੀ ਹੁੰਦੀ ਆ ਜਾਂ ਵੀਡੀਓ ਦੇ ਵਿੱਚ ਫੋਟੋ ਵਿੱਚ ਦੇਖੇ ਹੁੰਦੇ ਵੀ ਐਦਾਂ ਦੀ ਯਾਰ ਚੀਜ਼ ਬਣਾ ਲਾਂਗੇ। ਕੁਆਲਿਟੀ ਮੈਟਰ ਕਰਦੀ ਆ ਦੋਸਤੋ। ਜੇਕਰ ਪੱਚੀ ਹਜ਼ਾਰ ਵਾਲੀ ਕੁਆਲਿਟੀ ਲੈਂਦੇ ਹੋ, ਪੈਂਤੀ ਹਜ਼ਾਰ ਵਾਲੀ ਲੈਂਦੇ ਹੋ, ਉਹਨੇ ਬਿਲਕੁਲ ਉਸੇ ਤੁਹਾਡੀਆਂ ਆਸਾਂ ਤੇ ਪੂਰਾ ਉਤਰਨਾ ਹੁੰਦਾ ਹੈ। ਤੇ ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਮੋਟੀਆਂ ਮੋਟੀਆਂ ਨਿਸ਼ਾਨਾ, ਮੈਂ ਬਾਹਲਾ ਡੀਪਲੀ ਨਹੀਂ ਜਾਂਦਾਗਾ, ਕਿਉਂਕਿ ਜਿਹੜੇ ਵੀਰ ਖਰੀਦਣਾ ਚਾਹੁੰਦੇ ਨੇ Labrador ਤੇ ਉਹ ਕਿਹੜੀ ਕਿਹੜੀ ਕੁਆਲਿਟੀ ਇਹਨਾਂ ਦੇ ਵਿੱਚ ਵੇਖਣ, ਕੀ ਲੱਤਾਂ ਦਾ ਸਾਈਜ਼ ਹੋਣਾ ਚਾਹੀਦਾ, ਕਿਹੜੀ ਬੋਨ ਇਹਦੀ ਹੈਵੀ ਹੋਣੀ ਚਾਹੀਦੀ ਹੈ, ਕੰਨਾਂ ਦਾ ਸਾਈਜ਼, ਕੀ ਇਹਦੇ 'ਚ ਮੈਟਰ ਕਰਦਾ। ਤੇ ਬਾਕੀ ਵੀਰ ਦੇ ਕੋਲ ਪੁੱਛਾਂਗੇ ਵੀ ਕਿੰਨੇ ਕਹਿੰਦੇ ਕੋਲ ਜਿਹੜੇ ਮਤਲਬ ਕਿ ਕਲਰ ਵਾਲੇ ਜਿਹੜੇ ਆ ਮੇਲ ਤੇ ਫੀਮੇਲ ਹੈਗੇ ਆ। ਮੈਂ ਮੋਸਟਲੀ ਤੁਹਾਨੂੰ ਦਿਖਾਊਂਗਾ ਵੀ ਗੋਲਡਨ ਵੀ ਹੈਗਾ, ਚਾਕਲੇਟ ਵੀ ਹੈਗਾ, ਬਾਕੀ ਹੋਰ ਬਾਕੀ ਆਪਾਂ ਵੀਰ ਦੇ ਕੋਲ ਜਾਣਕਾਰੀ ਲੈਣੇ ਆ। Onkar ਵੀਰੇ, ਇੱਕ ਮੋਟੇ ਤੌਰ ਤੇ ਜਿੱਦਾਂ ਪਸ਼ੂਆਂ ਦੇ ਵਿੱਚ ਆ ਜਾਂਦਾ, ਇੱਕ ਮੋਹਰਾ ਦੀ ਪਹਿਚਾਣ, ਇੱਕ ਨੀਲੀ ਰਾਵੀ ਦੀ ਪਛਾਣ, ਹਾਰਸ ਦੇ ਵਿੱਚ ਮਾਰਵਾੜੀ ਦੀ ਆ, ਨੁੱਕਰੇ ਦੀ ਆ, ਹਨਾ, ਹਰ ਇੱਕ ਦੀ ਆਪੋ ਆਪਣੀ ਪਛਾਣ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ
ਹੁਣ ਇਹਨਾਂ ਦੇ ਵਿੱਚ ਡੌਗ ਦੇ ਵਿੱਚ ਬਹੁਤ ਨਸਲਾਂ ਆ ਜਾਂਦੀਆਂ ਨੇ।
ਹਾਂਜੀ ਹਾਂਜੀ
ਹੁਣ Labrador ਦੇ ਵਿੱਚ ਜੇਕਰ ਆਪਾਂ ਖਾਸ ਤੌਰ ਤੇ ਓਰੀਜਨਲ ਚੀਜ਼ ਦੇਖਣੀ ਹੋਵੇ, ਪਿਓਰਿਟੀ ਵੇਖਣੀ ਹੋਵੇ, ਬੱਚਾ ਲੈਣ ਸਮੇਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖੀਏ?
ਹਾਂਜੀ ਹਾਂਜੀ ਹਾਂਜੀ। ਮੇਨ ਗੱਲ ਤੇ ਵੀਰ ਜੀ, ਜਦੋਂ ਬੱਚਾ ਆਪਾਂ ਕਿਸੇ ਕੋਲੋਂ ਵੀ ਖਰੀਦਣਾ, ਮੇਰੇ ਕੋਲੋਂ ਖਰੀਦਣਾ ਜਾਂ ਹੋਰ ਕਿਸੇ ਵੀਰ ਕੋਲੋਂ ਖਰੀਦਣਾ, ਖਾਸ ਕਰਕੇ ਜਿਹੜਾ ਜੀ ਲੈਬਰਾ ਵਾ, ਲੈਬਰਾ ਦੇ ਜਿਹੜੀ ਜੀ ਮੇਨ ਜਿਹੜਾ ਹੈੱਡ ਫੇਸ ਇਹਦਾ ਪ੍ਰੋਪਰ ਹੋਣਾ ਚਾਹੀਦਾ ਗੋਲ, ਜਿਹਨੂੰ ਆਪਾਂ ਕਹਿ ਸਕਦੇ ਹਾਂ।
ਜੀ
ਜਿਹੜੀ ਟੇਲ ਹੁੰਦੀ, ਟੇਲ ਬਿਲਕੁਲ ਛੋਟੀ ਹੁੰਦੀ ਹੈ ਨਾ ਜੀ।
ਜੀ।
ਤੇ ਮੇਨ ਹੁਣ ਜਿਹੜੇ ਅੱਜ ਕੱਲ੍ਹ ਕੁਆਲਿਟੀ 'ਚ ਚੱਲਣ ਡਏ, ਬੱਚਿਆਂ ਦੇ ਕੰਨ ਪੂਰੇ ਲੰਮੇ ਹੋਣੇ ਚਾਹੀਦੇ ਆ। ਜੇ ਆਪਾਂ ਪੱਚੀ ਤੀਹ ਹਜ਼ਾਰ ਦਾ ਬੱਚਾ ਲੈ ਰਹੇ, ਇਹ ਨਹੀਂ ਕਿ ਬੱਚੇ ਦੇ ਕੰਨ ਛੋਟੇ, ਚਲੋ ਟੇਲ ਤੇ ਛੋਟੀ ਹੋਣੀ ਹੋਣੀ ਆ, ਕੰਨ ਵੀ ਨਾਲ ਛੋਟੇ ਤੇ ਉਹ ਬੱਚੇ ਦੀ ਗਾਂਹ ਕੁਆਲਿਟੀ ਦੇ ਉਹਨੇ ਰਿਜ਼ਲਟ 'ਤੇ ਫਰਕ ਪੈਣਾ ਹੀ ਪੈਣਾ ਉਹਦਾ।
ਹੂੰ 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 ਹੂੰ
ਮੇਨ ਇਹਨਾਂ ਦਾ ਹੈੱਡ ਫੇਸ ਦਾ ਜੀ, ਤੇ ਕੰਨ ਤੇ ਚਲੋ ਵੀ ਕਿਸੇ ਵੇਲੇ ਛੋਟੇ ਚੱਲ ਵੀ ਜਾਂਦੇ ਆ, ਪਰ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਆ ਬੱਚੇ ਦੇ ਕੰਨ ਵੀ ਵੇਖੇ ਜਾਂਦੇ ਆ, ਹੈੱਡ ਫੇਸ ਵੇਖਿਆ ਜਾਂਦਾ, ਟੇਲ ਜਿਹੜਾ ਮੇਨ ਇਹਨਾਂ ਦਾ ਨਾ ਇਹ ਵੇਖਿਆ ਜਾਂਦਾ ਲੈਬਰਾ ਦੇ ਵਿੱਚ।
ਜੀ। ਹੂੰ ਟੇਲ ਜਿੱਡੀ ਛੋਟੀ ਹੋਵੇਗੀ ਓਡੀ ਪਿਓਰਿਟੀ ਹੈ।
ਹਾਂਜੀ ਹਾਂਜੀ ਹਾਂਜੀ। ਮੇਨ ਟੇਲ ਸਭ ਤੋਂ ਛੋਟੀ ਆ ਜੀ, ਤੇ ਹੈੱਡ ਫੇਸ ਗੋਲ ਹੁੰਦਾ ਬੱਚਿਆਂ ਦਾ।
ਹਾਂਜੀ
ਪੰਚ ਫੇਸ ਦੇ ਬੱਚੇ ਆਪਣੇ ਕੋਲ ਜਾਂ ਸਟੱਡ ਕਹਿ ਲਈਏ ਆਪਾਂ, ਤੇ ਉਹ ਹੁਣ ਚੰਗੀ ਚੀਜ਼ ਹੈ ਤੇ ਗਾਂਹ ਬੱਚੇ ਵੀ ਆਪਣੇ ਆਪ ਚੰਗੇ ਹੀ ਆਉਣੇ ਆ ਉਹਨਾਂ ਦੇ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਬਈ ਰਾਜੇ ਥੋੜਾ ਜਿਹਾ ਇਹਨੂੰ ਕਰੀ ਕੈਮਰਾ ਬਈ ਇਹਨੂੰ ਮਾਰੀ। ਤੇ ਆਹ ਵੀਰ ਨੇ ਦੋਸਤੋ ਦੱਸਿਆ ਜੇ ਸਾਰੀ ਗੱਲਬਾਤ। ਬਾਕੀ Onkar ਵੀਰੇ, ਜਿਵੇਂ ਆਹ ਲੱਤਾਂ ਲੁੱਤਾਂ ਦੇ ਵਿੱਚ ਕੋਈ ਸਾਈਜ਼ ਸੁੱਚ ਤੇ ਮੈਟਰ ਤੇ ਨਹੀਂ ਕਰਦਾ, ਜਿਵੇਂ ਆਹ ਮੋਟੀਆਂ ਛੋਟੀਆਂ ਪਤਲੀਆਂ ਕੁਛ?
ਹਾਂ, ਨਹੀਂ ਇਹ ਕੋਈ ਨਾ, ਨਹੀਂ ਇਹ ਉਹ ਆਪਣੇ ਵੀਰ ਜੀ ਡਾਈਟ ਦੇ ਹਿਸਾਬ ਨਾਲ ਹੋ ਜਾਂਦਾ।
ਠੀਕ ਹੈ ਜੀ।
ਹਾਂਜੀ
ਮਤਲਬ ਕਿ ਆਪਾਂ ਨੂੰ ਕਈ ਵਾਰ ਬਾਕੀ ਆਹ ਆਹ ਹੁਣ ਗੋਲਡਨ ਹੈ ਹਨਾ ਜੀ, ਇਹ ਗੋਲਡਨ ਹੋ ਗਿਆ, ਆਹ ਗੋਲਡਨ ਹੈ ਦੋਸਤੋ, ਆਹ ਵੇਖੋ ਆਹ ਗੋਲਡਨ ਹੈ, ਆਹ ਡਾਰਕ ਗੋਲਡਨ ਹੈ, ਆਹ ਲਾਈਟ ਗੋਲਡਨ ਹੈ, ਆਹ ਵੇਖੋ।
ਹਾਂਜੀ ਹਾਂਜੀ। ਇਹ ਡਾਰਕ ਗੋਲਡਨ ਹੈ ਜੀ, ਇਹ ਲਾਈਟ ਗੋਲਡਨ ਆ।
ਠੀਕ ਹੈ, ਬੱਚੇ ਹੋਰ ਵੀ ਤੁਹਾਨੂੰ ਵਿਖਾਉਣੇ ਆ, ਆਜੋ ਮੇਰੇ ਨਾਲ Onkar ਵੀ ਆਇਓ ਮਾੜਾ ਜਿਹਾ ਦੱਸਿਓ ਵੀ ਪਲੀਜ਼। ਆਹ ਬੱਚੇ ਵੀ ਹੈਗੇ ਆ, ਆਹ ਆਓ, ਆਹ ਬਈ ਆਹ ਗੋਲਡਨ ਹੈਗੇ ਆ, ਆਹ ਬਲੈਕ ਹੈਗੇ ਆ ਦੋਸਤੋ। ਆਹ ਵੇਖੋ, ਵੇਖੋ ਆਹ ਪਿਓਰਿਟੀ ਵੇਖੋ ਤੁਸੀਂ, ਚੈੱਕ ਕਰੋ। ਆਹ ਲਓ ਜੀ, ਇਹਦੇ ਵਿੱਚ Onkar ਬਾਈ ਜਿਹੜਾ ਆਪਣੇ ਕੋਲ ਮੇਲ ਸੀਗਾ ਬਲੈਕ, ਉਹਦੇ ਬੱਚੇ ਹੈਗੇ ਆ?
ਇਹਨਾਂ 'ਚ ਹਾਂ ਹਾਂਜੀ ਹਾਂਜੀ। ਆਪਣਾ ਜਿਹੜੇ ਗੱਲ ਕਰਦੇ ਪਏ ਨਾ ਵੀਡੀਓ ਦੇ ਵਿੱਚ ਬਲੈਕ ਮੇਲ ਸੀਗਾ ਸ਼ੋਅ ਦੇ ਵਿੱਚ ਲੱਗਦਾ, ਉਹਦੇ ਬੱਚੇ ਆਏ ਪੰਜ ਦੇ ਪੰਜ ਇਹਦੇ 'ਚ।
ਹਾਂਜੀ, ਉਹਦੇ ਚਾਰੇ ਪੰਜੇ ਬੱਚੇ ਉਹਦੇ ਆ ਜੀ।
ਹਾਂਜੀ ਹਾਂਜੀ, ਤਿੰਨ ਮੇਲ ਆ ਤੇ ਦੋ ਫੀਮੇਲ ਆ ਇਹਨਾਂ ਦੇ ਵਿੱਚ।
ਹਾਂਜੀ, ਜਿਹੜਾ ਰਿੰਗ ਦੇ ਵਿੱਚ ਲੱਗਿਆ ਸੀ ਹੈ ਨਾ।
ਹਾਂਜੀ ਹਾਂਜੀ
ਠੀਕ ਆ ਠੀਕ ਆ। ਆ ਸੋ ਦੋਸਤੋ ਤੁਸੀਂ ਵੇਖੋ, ਦੋ ਬਲੈਕ ਤਿੰਨ ਗੋਲਡਨ, ਤਿੰਨਾਂ ਗੋਲਡਨ ਦੇ ਵਿੱਚ ਫੀਮੇਲ ਮੇਲ ਵੀ ਹੈਗੇ ਆ ਜੀ।
ਹਾਂਜੀ ਹਾਂਜੀ ਹਾਂਜੀ। ਦੋ ਫੀਮੇਲ ਆ ਜੀ ਇਹਦੇ ਵਿੱਚ, ਇੱਕ ਬੈਠੀ ਹੋਈ ਡਾਰਕ ਗੋਲਡਨ ਤੇ ਇੱਕ ਸਾਈਡ ਤੇ ਹੁਣ ਬੈਠੀ ਜਿਹੜੀ ਇਹ ਲਾਈਟ ਗੋਲਡਨ ਫੀਮੇਲ ਆ।
ਹਾਂਜੀ, ਆ ਬਲੈਕ ਦੋਨੋਂ ਮੇਲ ਆ ਜੀ।
ਤਿੰਨੇ ਮੇਲ ਹੈਗੇ ਆ ਇਹਨਾਂ ਦੇ। ਹਾਂਜੀ, ਦੋਵੇਂ ਮੇਲ ਆ ਜੀ। ਇੱਕ ਮੇਲ ਪਰਲੇ ਪਾਸੇ ਇਹਨਾਂ ਦੇ ਵਿੱਚ ਹਜੇ ਚਲੋ ਵੀ ਹੈ ਇਹ ਬੱਚੇ ਆ ਛੋਟੇ ਹਜੇ। ਬਾਕੀ ਇਹ ਕੁਝ ਚਾਰ ਸਾਢੇ ਚਾਰ ਮਹੀਨੇ ਦੇ ਲਾਗੇ ਬੰਨੇ ਬੱਚੇ ਹੈਗੇ ਆ।
ਏਜ ਕਿੰਨੀ ਹੈ ਉਹ Onkar ਵੀਰੇ ਇਸ ਟਾਈਮ? ਨਹੀਂ ਤੇ ਚੌਂ ਮਹੀਨੇ ਦਾ ਬੱਚਾ ਐਂ ਲੱਗਦਾ ਵੀ ਜਿਵੇਂ ਕੋਈ ਜਵਾਕ ਨਿੱਕੇ ਵੀ ਹੱਥ 'ਚ ਫੜੀ ਫਿਰਦੇ ਆ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂ ਹਾਂਜੀ ਹਾਂਜੀ। ਇਹਨਾਂ ਦੇ ਵਿੱਚ ਤੁਸੀਂ ਵੇਖ ਸਕਦੇ, ਇਹਨਾਂ ਦੀ ਕੰਨਾਂ ਦੀ ਲੰਬਾਈ ਵੇਖ ਸਕਦੇ ਹਜੇ ਚਲੋ ਵੀ ਬੱਚੇ ਇਹਨਾਂ ਨੂੰ ਹਜੇ ਆਪਣਾ ਕੋਈ ਫੋਟੋ ਖਿਚਾਉਣ ਦਾ ਜੇ ਕੋਈ ਜ਼ਿਆਦਾ ਨਹੀਂ ਪਤਾ।
ਹਾਂਜੀ ਹਾਂਜੀ ਹੂੰ ਬਿਲਕੁਲ,
ਬਾਕੀ ਇਹ ਆ ਵੀ ਚਲੋ ਬੱਚੇ ਹੌਲੀ ਹੌਲੀ ਬਣ ਰਹੇ ਆ।
ਹਾਂਜੀ ਹਾਂਜੀ।
ਹਾਂਜੀ
ਤੇ Onkar ਵੀਰੇ, ਇਹ ਚੀਜ਼ ਜੇਕਰ ਆਪਾਂ ਕਰੀਏ ਕਿ ਸੇਲਿੰਗ ਦੀ ਅਵੇਲੇਬਿਲਟੀ ਹੈਗੀ ਆ?
ਹਾਂਜੀ ਹਾਂਜੀ ਇਹਨਾਂ ਦੇ ਵਿੱਚੋਂ ਕਿਸੇ ਵੀਰ ਨੂੰ ਬੱਚਾ ਚਾਹੀਦਾ ਹੋਵੇ ਤੇ ਆਪਾਂ ਮੇਲ ਵੀ ਸੇਲ ਕਰ ਦਿਆਂਗੇ, ਫੀਮੇਲ ਵੀ ਸੇਲ ਕਰ ਦਿਆਂਗੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹ ਬੱਚੇ ਵਿਦ ਪੇਪਰ ਮਿਲਣਗੇ ਆਪਾਂ ਨੂੰ।
ਅੱਛਾ ਅੱਛਾ ਅੱਛਾ, ਮਤਲਬ ਕੱਲ ਨੂੰ ਕਿਸੇ ਨੇ ਰਿੰਗ ਦੇ ਵਿੱਚ ਜਾਂ ਡੌਗ ਸ਼ੋਅ ਤੇ ਲੈ ਕੇ ਜਾਣਾ ਤੇ ਈਜ਼ੀ ਆਉਂਦੇ ਲਈ ਹੈ ਨਾ
ਹਾਂਜੀ ਹਾਂਜੀ ਹਾਂ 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 ਨਹੀਂ ਹਾਂ ਬਿਲ ਬਿਲਕੁਲ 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 ਰਿੰਗ 'ਚ ਵੀ ਵੀਰ ਲਾ ਸਕਦਾ ਵਾ, ਜਿੱਦਾਂ ਆਪਾਂ ਵਿਦ ਪੇਪਰ ਬੱਚੇ ਦੇਵਾਂਗੇ।
ਜੀ।
ਹਾਂਜੀ।
ਸੋ ਦੋਸਤੋ, ਕੁਆਲਿਟੀ ਜਿਹੜੀ ਮੈਟਰ ਕਰਦੀ ਆ, ਉਹ ਤੁਸੀਂ ਜ਼ਰੂਰ ਬਿਲਕੁਲ ਵੀਡੀਓ ਦੇ ਵਿੱਚ ਦੇਖੋ। ਗੋਲਡਨ ਵੀ ਵੀਰ ਦੇ ਕੋਲ ਹੈਗੇ ਦੋ ਜਿਹੜੇ ਬਲੈਕ ਮੇਲ ਆ। ਫਾਦਰ ਜਿਹੜਾ ਦੋਸਤੋ ਮੈਂ ਪਹਿਲਾਂ ਡਿਸਕਸ ਕਰਤਾ ਸੀ, ਬਾਕੀ ਆਪਾਂ ਇਹਨਾਂ ਦੀ ਵੀਡੀਓ ਜਿਹੜੀ ਫਾਦਰ ਦੀ ਵੀਰ ਦੇ ਕੋਲੋਂ ਲੈ ਕੇ, ਓਲਡ ਵੀਡੀਓ, ਪੁਰਾਣੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਸਨਮੁਖ ਕਰਾਂਗੇ, ਕਿਉਂਕਿ ਵਧੀਆ ਕੁਆਲਿਟੀ ਦਾ ਮੇਲ ਡੌਗ ਸੀ ਉਹ।
ਰਹਿਣਾ
ਤੇ
ਰਹਿਣ ਰਹਿਣ ਲੱਕੀ ਲੱਕੀ
ਆ ਲਓ ਜੀ, ਆ ਲਓ, ਆ ਲਓ, ਵੇਖੋ ਜੀ ਵੇਖੋ,
ਹੇਠਾਂ ਕਰਕੇ ਬਣਾ।
ਬਹੁਤ ਖੂਬਸੂਰਤ ਕੁਆਲਿਟੀ।
ਬਸ ਰਵੀਨਾ
ਸੰਪਰਕ ਜਿਹੜੇ ਆ ਦੋਸਤੋ, ਸੰਪਰਕ ਨੰਬਰ ਲਗਾਤਾਰ ਆਪਾਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ। ਬਾਈ Onkar ਓਨਰ ਨੇ ਦੋਸਤੋ, Onkar ਵੀਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਆ ਬਿਲਕੁਲ ਜਿਹੜਾ ਦੋਸਤੋ ਵਿਖਾਉਣ ਦਾ ਅੱਜ ਤੁਹਾਨੂੰ ਇੱਕ ਖਾਸ ਮਕਸਦ ਸੀਗਾ ਵੀ ਜਿਹੜੀ ਪਿਓਰਿਟੀ ਆ ਬਿਲਕੁਲ ਚੀਜ਼ਾਂ ਦੇ ਵਿੱਚ ਜਿਹੜੀ ਆ ਦੋਸਤੋ ਤੁਹਾਨੂੰ ਕਿੱਥੋਂ ਮਿਲ ਸਕਦੀ ਆ। ਬਾਈ Onkar ਦਾ ਕਾਫੀ ਟਾਈਮ ਦਾ ਪੁਰਾਣਾ ਕੰਮ ਹੈਗਾ ਤੇ ਐਕਸਪੀਰੀਅੰਸ ਜਿਹੜਾ ਦੋਸਤੋ ਜਿਹੜਾ ਸਮੇਂ-ਸਮੇਂ ਦੇ ਨਾਲ ਜਦੋਂ ਬੰਦਾ ਜਿਸ ਖੇਤਰ ਵਿੱਚ ਦੋਸਤੋ ਰਹਿੰਦਾ, ਵਰਕ ਕਰਦਾ ਤੇ ਐਕਸਪੀਰੀਅੰਸ ਹੋ ਜਾਂਦਾ।
ਰਵੀਨਾ।
ਤੇ ਬਹੁਤ ਖੂਬਸੂਰਤ ਕੁਆਲਿਟੀ Onkar ਵੀਰ ਦੀ। Onkar ਵੀਰੇ, ਇੱਕ ਜਿਹੜੇ ਜਿਹੜੇ ਸੰਪਰਕ ਨੰਬਰ ਨੇ ਜਿਨ੍ਹਾਂ ਦੇ ਵੀਰਾਂ ਆਪਣੇ ਨਾਲ ਕਾਲ ਕਰਨੀ ਆ, ਤੁਹਾਨੂੰ ਸੰਪਰਕ ਕਰ ਲੈਣ ਜੇ ਕੋਈ ਇੱਛਾ ਹੈਗੀ ਆ, ਕੋਈ ਚਾਹਵਾਨ, ਸੰਪਰਕ ਨੰਬਰ ਬੋਲ ਕੇ ਜ਼ਰੂਰ ਦੱਸਿਓ ਜੀ।
ਹਾਂਜੀ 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 ਨੰਬਰ ਆਪਣਾ ਹੈਗਾ ਜੀ ਸੱਤਰ ਜ਼ੀਰੋ ਨੜਿਨਵੇਂ ਪੰਤਾਲੀ ਪੰਜ ਪਚਾਸੀ।
ਹਾਂਜੀ, ਠੀਕ
ਦੂਸਰਾ ਨੰਬਰ ਹੈਗਾ ਜੀ ਆਪਣਾ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਆਪਣਾ ਬਾਠ Labrador ਦੇ ਨਾਂ ਤੇ ਇੰਸਟਾਗ੍ਰਾਮ ਤੇ ਪੇਜ ਚੱਲਦਾ ਹੈ ਜੀ।
ਇਹ ਬਾਠ ਬਾਠ Labrador ਤੇ ਜਿਹੜਾ ਦੋਸਤੋ ਇੰਸਟਾਗ੍ਰਾਮ ਤੇ ਵੀਰ ਦਾ ਪੇਜ ਆ, ਉਹ ਤੁਸੀਂ ਫੋਲੋ ਕਰ ਲਿਓ ਇੰਸਟਾਗ੍ਰਾਮ ਨੂੰ, ਤੇ ਉੱਥੇ ਜਿਹੜੀ ਡੇਲੀ ਅਪਡੇਟ ਹੈਗੀ ਆ ਸੂਬੇ ਦੀ ਆ, ਅੱਗੇ ਜਿਹੜੇ ਬੱਚੇ ਨਿਊ ਬੋਰਨ ਆਉਣੇ ਆ ਦੋਸਤੋ, ਉਹ ਵੀ ਤੁਹਾਨੂੰ ਉੱਥੇ ਵੇਖਣ ਦੇ ਵਿੱਚ ਕਲਿੱਪ ਵਗੈਰਾ ਵੀਡੀਓ ਵੇਖਣ ਦੇ ਵਿੱਚ ਨਜ਼ਰ ਆਵੇਗੀ।
ਹਾਂਜੀ, ਬਾਠ Labrador. ਹਾਂਜੀ ਹਾਂਜੀ ਹਾਂਜੀ
ਸ਼ੌਂਕ ਬਹੁਤੇ ਵੀਰ ਰੱਖਦੇ ਨੇ, ਸ਼ੌਂਕ ਪੁਗਾਉਣਾ ਜਿਹੜਾ ਦੋਸਤੋ ਚੰਗੀ ਕੁਆਲਿਟੀ ਤੁਸੀਂ ਲੈ ਕੇ ਜਾਓਗੇ, ਯਾਦ ਰੱਖੋਗੇ ਵੀ ਕਿਤੋਂ ਆਪਾਂ ਚੰਗੀ ਕੁਆਲਿਟੀ ਦੇ ਬੱਚੇ ਲਏ ਸੀਗੇ। ਤੇ Onkar ਵੀਰੇ, ਅਖੀਰ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ ਤੇ ਡੌਗ ਦੇ ਬਾਰੇ ਤੁਸੀਂ ਰਿਗਾਰਡਿੰਗ ਕੁਝ ਵੀ ਕਹਿ ਸਕਦੇ ਹੋ
ਹਾਂਜੀ, ਇਹਦੇ 'ਚ ਆਪਾਂ ਇਹੀ ਕਹਿਣਾ ਚਾਹਾਂਗੇ ਵੀ ਜਿਹੜੇ ਵੀਰ ਨੂੰ ਬੱਚਾ ਚਾਹੀਦਾ ਹੋਵੇ, ਚੰਗੀ ਕੁਆਲਿਟੀ ਦਾ ਚਾਹੀਦਾ ਹੋਵੇ, ਆਪਣੇ ਕੋਲੋਂ ਬੱਚਾ ਕੋਈ ਵੀ ਖਰੀਦ ਸਕਦਾ ਵਾ।
ਹੂੰ ਜੀ।
ਆਪਣੇ ਕੋਲ ਚੌਵੀ ਘੰਟੇ ਬੱਚੇ ਅਵੇਲੇਬਲ ਹੁੰਦੇ ਆ। ਜੇ ਮੰਨ ਲਓ ਵੀ ਹੁਣ ਇਸ ਟਾਈਮ ਤੇ ਚਲੋ ਘਰੇ ਨਹੀਂ ਵੀ ਹੈਗੇ, ਹੋਰ ਆਪਣੇ ਕੋਲ ਬੱਚੇ ਆਉਂਦੇ ਜਾਂਦੇ ਰਹਿੰਦੇ। ਕਿਸੇ ਵੀਰ ਨੂੰ ਬੱਚਾ ਚਾਹੀਦਾ ਹੋਵੇ ਤੇ ਬੱਚਾ ਆਪਣੇ ਕੋਲ ਚੌਵੀ ਘੰਟੇ ਮਿਲ ਸਕਦਾ, ਆਪਾਂ ਅਵੇਲੇਬਲ ਕਰਵਾ ਸਕਦੇ ਹਾਂ।
ਠੀਕ ਆ, ਡਿਲੀਵਰੀ ਵੀ ਹੈਗੀ ਨਾ?
ਹਾਂਜੀ ਹਾਂਜੀ ਡਿਲੀਵਰੀ ਆਲ ਇੰਡੀਆ ਜੀ, ਆਪਣੀ ਘਰ ਡਿਲੀਵਰੀ, ਆਪਣੀ ਹੋਮ ਡਿਲੀਵਰੀ ਹੋ ਜਾਂਦੀ ਹੈ ਜੀ।
ਠੀਕ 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 ਆ। ਸੋ ਦੋਸਤੋ ਇੰਡੀਆ ਦੇ ਵਿੱਚ ਡਿਲੀਵਰੀ ਹੈਗੀ ਆ, ਆ ਕਿਤੋਂ ਵੀ ਤੁਸੀਂ ਕਿਸੇ ਵੀ ਸਟੇਟ ਦੇ ਵਿੱਚੋਂ ਮੰਗਾ ਸਕਦੇ ਜੇ ਵੀਰ ਦੇ ਕੋਲੋਂ ਬੱਚੇ। ਇਸ ਟਾਈਮ ਜਿਹੜੀ ਦੋਸਤੋ ਲੋਕੇਸ਼ਨ ਹੈਗੀ ਖਾਸ, ਮੈਂ ਇੱਕ ਵਾਰ ਫਿਰ ਦੱਸਦਾ, ਬਿਲਕੁਲ ਤਰਨ ਤਾਰਨ ਤੋਂ ਦੋਸਤੋ ਡੇਢ ਦੋ ਕਿਲੋਮੀਟਰ, ਤਰਨ ਤਾਰਨ ਤੋਂ ਬਠਿੰਡਾ ਹਾਈਵੇ ਕਹਿ ਲਓ ਡੇਢ ਦੋ ਕਿਲੋਮੀਟਰ ਦੀ ਦੂਰੀ ਹੈਗੀ ਆ। ਰਸੂਲਪੁਰ ਨਹਿਰਾਂ ਪਿੰਡ ਹੈਗਾ ਵੀਰ ਦਾ। ਤੇ ਤਕਰੀਬਨ ਤੁਸੀਂ ਵੀਰ ਦੇ ਜਿਹੜੇ ਸੰਪਰਕ ਨੰਬਰ ਆ ਉਹਨਾਂ ਤੇ ਕਾਲ ਕਰ ਸਕਦੇ ਜੇ, ਗੱਲਬਾਤ ਕਰਕੇ ਬੱਚਾ Labrador ਦੇ ਵਿੱਚ ਖਰੀਦ ਸਕਦੇ ਜੇ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਅੱਗੇ ਤੋਂ ਵੀ ਆਪਾਂ ਕੁਝ ਨਵੇਂ ਬੋਰਨ ਬੱਚੇ ਆਉਂਦੇ ਆ ਤੇ ਉਹ ਵੀ ਆਪਾਂ ਤੁਹਾਨੂੰ ਬਿਲਕੁਲ ਸਮੇਂ-ਸਮੇਂ ਨਾਲ ਦਿਖਾਉਂਦੇ ਰਵਾਂਗੇ ਵੀਰ ਦੇ ਕੋਲ। ਸੋ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ Onkar ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ।